ਸਾਡੇ ਵੀਰ ਰੇਹੜੀ ਯੂਨੀਅਨ ਵਾਲੇ, ਫਤਿਹ ਪ੍ਰਵਾਨ ਕਰਨਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ ਐਮਐਲਏ ਜਗਦੀਪ ਗੋਲਡੀ ਇੱਥੇ ਮੰਡੀ ਦੇ ਵਿੱਚ ਆਇਆ ਤੇ ਜਿਵੇਂ ਬੰਦਾ ਹਿੱਲਿਆ ਨਹੀਂ ਹੁੰਦਾ, ਘਬਰਾਹਟ ਦੇ ਵਿੱਚ ਹੁੰਦਾ ਹੈ, ਤੇ ਆਪਦੇ ਲਿਆ ਕੇ ਬੰਦੇ ਪਹਿਲਾਂ ਸਿਖਾ ਕੇ ਵੀ ਤੁਸੀਂ ਜਦੋਂ ਮੈਂ ਆਵਾਂ ਤੇ ਤੁਸੀਂ ਆਹ ਕੁਝ ਬੋਲਣਾ ਹੈ, ਜਿੰਦਾਬਾਦ ਕਰਨੀ ਹੈ, ਫਲਾਣਾ ਕਰਨਾ ਹੈ। ਕਹਿੰਦੇ ਜੀ ਮੈਂ ਆਹ ਵੀ ਸ਼ੈੱਡ ਮੈਂ ਬਣਾਇਆ। ਮੈਂ ਤਾਂ ਸਮਝਦਾ ਕਿ ਇਹ ਮੈਨੂੰ ਲੱਗਦਾ ਹੈ ਵੀ ਇਹਨਾਂ ਦੇ ਕਿਤੇ ਭੁਲੇਖੇ ਨੇ, ਇਹ ਦੂਰ ਕਰਨੇ ਪੈਣਗੇ। ਅੱਗੇ ਐਮਪੀ ਦੇ ਇਲੈਕਸ਼ਨ 'ਚ ਜ਼ਿਆਦਾ ਤਾਂ ਦੂਰ ਹੋ ਗਏ ਨੇ, ਕਿਉਂਕਿ ਬਾਨਵੇਂ ਤਿਰਾਨਵੇਂ ਹਜ਼ਾਰ ਤੋਂ ਪੈਂਤੀ ਹਜ਼ਾਰ ਤੇ ਆ ਗਏ ਨੇ, ਤੇ ਪੈਂਤੀ ਹਜ਼ਾਰ ਤੋਂ ਹੁਣ ਫਿਰ ਉਹ ਪੰਜ ਤੇ ਹੀ ਆਉਣਾ ਦੁਬਾਰਾ ਵਾਪਸ, ਪ੍ਰਮਾਤਮਾ ਮਿਹਰ ਕਰੇ ਜਿਹੋ ਜਿਹੇ ਇਹਨਾਂ ਦੇ ਲੱਛਣ ਨੇ। ਤੇ ਇਹ ਜਿਹੜਾ ਨਵਾਂ ਸ਼ੈੱਡ ਜਿਹੜਾ ਬਣਿਆ, ਉਹਦੇ ਵਿੱਚ ਵੀ ਇਹਨੇ ਲੱਖਾਂ ਰੁਪਈਆਂ ਦਾ ਜਿਹੜਾ ਘਪਲਾ ਕੀਤਾ ਹੈ। ਇਸ ਸ਼ੈੱਡ ਦੇ ਵਿੱਚ ਵੀ ਇਹਨੇ ਲੱਖਾਂ ਰੁਪਈਆਂ ਦਾ, ਤੁਸੀਂ ਸਾਰਾ ਰਿਕਾਰਡ ਕਢਾ ਲਓ, ਆ ਚੇਅਰਮੈਨ ਸਾਹਿਬ ਤੁਹਾਨੂੰ ਵਿਸਤਾਰ ਨਾਲ ਦੱਸਣਗੇ ਕਿੰਨੀਆਂ ਆਰਟੀਆਈ ਪਾਈਆਂ ਨੇ, ਉਹਦੀ ਰਿਪੋਰਟ ਹੀ ਨਹੀਂ ਦੇ ਰਹੇ। ਉਹ ਕਿੰਨਾ ਚਿਰ ਭਾਈ ਨਾ ਦਿਓਗੇ? ਆਖਰ ਤਾਂ ਦੇਣੀ ਪਊਗੀ। ਹੁਣ ਆਹ ਸ਼ੈੱਡ ਦਾ ਅਸਲ ਮਸਲਾ ਕੀ ਹੈ ਵੀ ਇਹ ਕੁਝ ਮੋਟੇ ਘਰਾਂ ਨੂੰ ਥਾਂ ਮਿਣ ਚੁਣ ਕੇ, ਮੀਟਿੰਗ ਕਰਕੇ ਇਹ ਉਹਨਾਂ ਨੂੰ ਕਹੀ ਬੈਠਾ ਹੈ ਵੀ ਕੋਈ ਪੰਜ ਪੰਜ ਸੱਤ ਸੱਤ ਲੱਖ ਰੁਪਈਆ ਮੈਨੂੰ ਦਿਓ ਤੇ ਮੈਂ ਤੁਹਾਨੂੰ ਇੰਨੀ ਇੰਨੀ ਜਗ੍ਹਾ ਇੱਥੇ ਦੇਵਾਂਗਾ। ਰੋਲਾ ਰੇੜੀਆਂ ਦਾ ਨਹੀਂ, ਰੋਲਾ ਫੜੀਆਂ ਦਾ ਨਹੀਂ, ਰੋਲਾ ਹੈਗਾ ਜਿਹੜਾ ਇਹਨੂੰ ਹੋਰ ਪੱਚੀ ਤੀਹ ਲੱਖ ਰੁਪਈਆ ਇੱਥੋਂ ਜਗ੍ਹਾ ਤੋਂ ਬਣਨਾ ਹੈ, ਤੇ ਉਹ ਪੈਸੇ ਵਿਖਦੇ ਪਏ ਨੇ ਇਹਨੂੰ, ਕਿਉਂਕਿ ਇਹਨਾਂ ਨੂੰ ਪਤਾ ਲੱਗ ਚੁੱਕਿਆ ਹੈ। ਜਿਹੜਾ ਥਾਂ ਥਾਂ ਤੇ ਗੱਲ ਕਹਿੰਦਾ ਵੀ ਮੇਰੀ ਤਾਂ ਇੱਕ ਵਾਰੀ ਦਾ ਫੱਬਿਆ ਸੀ, ਆ ਲਾਸਟ ਵਾਰੀ ਤੇ ਪਹਿਲੀ ਵਾਰੀ ਏ ਵੀ ਜਿੰਨਾ ਕੁਝ ਲੁੱਟਣਾ ਹੈ ਮੈਂ ਲੁੱਟ ਲਵਾਂ, ਪਰ ਇਹਨੂੰ ਇਹ ਨਹੀਂ ਪਤਾ ਵੀ ਲੁੱਟਿਆ ਦਾਂਗੇ, ਪ੍ਰਮਾਤਮਾ ਮਿਹਰ ਗੱਲ ਦੀ ਵੀ ਬੰਦੇ ਧੱਕਾ ਇਹ ਕੋਈ ਚੰਗੀ ਹੈਗੀ। ਇਹ ਵੀ ਗੰਦ ਸੀ, ਸਫਾਈ ਸਫੂਈ ਕਰ ਆਈ, ਫਿਰ ਸ਼ੈੱਡ ਬਣ ਗਿਆ। ਜਦੋਂ ਸ਼ੈੱਡ ਬਣ ਗਿਆ ਰੇਹੜੀਆਂ ਵਾਲਿਆਂ ਵਾਸਤੇ, ਹੁਣ ਚਲੋ ਨਵਾਂ ਵਾਸਤੇ ਬਾਜ਼ਾਰ ਦੀ ਉਹ ਨਾ ਹੋਵੇ, ਜਿਹੜੀਆਂ ਰੇਹੜੀਆਂ ਆ ਜਾਣ ਤੁਸੀਂ ਜਿਹੜੀ ਵੀ ਰੇਹੜੀ ਜਿਹੜੀ ਬਾਜ਼ਾਰ ਦੇ ਵਿੱਚ ਜਾ ਕੇ ਸਾਰੇ ਡਟੇ ਪਰਮਾਤਮਾ।
ਸ਼ਹਿਰ, ਸਾਰੇ ਪਿੰਡ ਵਾਸੀ, ਹਰ ਇੱਕ ਬੰਦਾ ਰੇਹੜੀਆਂ ਵਾਲੇ ਭਰਾਵਾਂ ਦੇ ਨਾਲ ਏ। ਆ ਮੰਡੀ ਦੇ ਵਿੱਚ ਮੈਨੂੰ ਲੱਗਦਾ ਇੱਕ ਐਮਐਲਏ ਦੀ ਔਕਾਤ ਵੇਖੋ ਵੀ ਹਰ ਇੱਕ ਮੰਡੀ ਕਰਕੇ ਉਹਨੇ ਦਾਬਾ ਲਾਇਆ, ਮੈਂ ਤੇਰਾ ਇਹ ਕਰਾ ਦੂੰ, ਮੈਂ ਉਹ ਕਰਾ ਦੂੰ। ਤਾਂ ਕੱਲ੍ਹ ਢਨੀਆ ਸਾਹਿਬ ਨੇ ਆਪ ਹੀ ਸਾਰਿਆਂ ਨੂੰ ਕਿਹਾ ਵੀ ਤੁਸੀਂ ਆਪਦਾ ਭਾਈ ਫਰੂਟ ਜਾਂ ਸਬਜ਼ੀ ਖਰਾਬ ਨਾ ਕਰੋ, ਕਿਉਂਕਿ ਇਹ ਕਿਹੜਾ ਕੋਈ ਹੋਰ ਸੌਦਾ ਵੀ ਜਿਹੜਾ ਲਗਾਤਾਰ ਹੜਤਾਲ ਚੱਲ ਜੇਗੀ, ਵੀ ਤੁਸੀਂ ਆਪਦਾ ਸੌਦਾ ਪੱਤਾ ਜਿਹੜਾ ਆਇਆ ਉਹ ਵੇਚੋ। ਤਾਂ ਕਰਕੇ ਇੱਕ ਵਾਰੀ ਮੰਡੀ ਚਲਾਤੀ ਏ, ਪਰ ਇਹਨਾਂ ਦੇ ਕਿਤੇ ਵਹਿਮ ਹੋਵੇ ਵੀ ਇਹ ਜਿਹੜੀ ਲੜਾਈ ਐਵੇਂ ਰਹਿ ਜਾਏਗੀ। ਇਹ ਲੜਾਈ ਕਾਮਰੇਡ ਸਾਹਿਬ, ਕਿਸਾਨ ਯੂਨੀਅਨ, ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਲੜਾਈ ਬਿਲਕੁਲ ਜਿੱਤੀ ਜਾਏਗੀ। ਤੇ ਜਿੰਨੇ ਵੀ ਸਾਰੇ ਇੱਥੇ ਸਾਡੀਆਂ ਭੈਣਾਂ, ਮਾਤਾਵਾਂ, ਵੀਰ ਲਗਾਤਾਰ ਅੱਜ ਪੰਜਵਾਂ ਦਿਨ ਹੈ ਕਿ ਚੌਥਾ ਹੈ? ਆ ਛੇਵਾਂ ਦਿਨ ਹੈ, ਲਗਾਤਾਰ ਛੇਵਾਂ ਦਿਨ ਤੋਂ ਸਾਥ ਦੇ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।